ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਤੀਜਾ। ਕਿਸ ਹੋ ਸੇਵੀ ਕਿਆ ਜਪ ਕਰੀ ਸਤਿਗੁਰ ਪੂਛੋ ਜਾਏ। ਜਦੋਂ ਮੈਂ ਆਪਣੇ ਗੁਰੂ ਪਾਸੋਂ ਪੁੱਛਦਾ ਹਾਂ ਕਿ ਵਿਕਾਰਾਂ ਤੋਂ ਬਚਣ ਵਾਸਤੇ ਮੈਂ ਕਿਸ ਤਰ੍ਹਾਂ ਦੀ ਸੇਵਾ ਕਰਾਂ ਤੇ ਕਿਹੜਾ ਜਪ ਕਰਾਂ, ਪਾਤਸ਼ਾਹ ਕਿਰਪਾ ਕਰਦੇ ਹਨ, ਸਤਿਗੁਰ ਕਾ ਭਾਣਾ ਮੰਨ ਲਈ ਵਿੱਚੋਂ ਆਪ ਗਵਾਏ। ਗੁਰੂ ਮਹਾਰਾਜ ਜੀ ਕਿਰਪਾ ਕਰਦੇ ਹਨ, ਮੈਂ ਆਪਣੇ ਅੰਦਰੋਂ ਹਉਮੈ ਦੂਰ ਕਰਕੇ ਗੁਰੂ ਦਾ ਹੁਕਮ ਮੰਨਾਂ। ਹੁਕਮ ਕਿਹੜਾ? ਜੋ ਪਾਤਸ਼ਾਹ ਨੇ ਸਾਨੂੰ ਰਹਿਣ ਸਹਿਣ ਦਾ ਢੰਗ ਦੱਸਿਆ, ਵਿਕਾਰਾਂ ਵੱਲੋਂ ਸੁਚੇਤ ਰਹਿੰਦੇ ਹੋਏ ਹਰ ਪਲ ਸੁਚੇਤ ਰਹਿਣ ਦਾ ਹੁਕਮ ਕੀਤਾ, ਕਿਉਂਕਿ ਉਹ ਆਪਣਾ ਨਿਰੰਤਰ ਜ਼ੋਰ, ਜਿਸ ਤਰ੍ਹਾਂ ਆਪਣਾ ਦਿਮਾਗ ਬਿਨਾਂ ਪੁੱਛੇ ਤੋਂ ਹੀ ਦੂਸਰੇ ਕੰਮਾਂ ਵਾਸਤੇ ਕਿਹੜੇ ਵੇਲੇ ਨਿਤਨੇਮ ਹੋ ਗਿਆ, ਕਿਹੜੇ ਵੇਲੇ ਅਰਦਾਸ ਹੋ ਗਈ, ਕਹਿਣ ਦਾ ਭਾਵ ਆਪਣੀ ਨੌਲੇਜ ਤੋਂ ਬਿਨਾਂ, ਆਪਾਂ ਨੂੰ ਪਤਾ ਹੁੰਦੇ ਤੋਂ ਬਿਨਾਂ ਹੀ ਇੱਕ ਮਸ਼ੀਨ ਦੀ ਤਰ੍ਹਾਂ ਚੱਲਣਾ। ਪਾਤਸ਼ਾਹ ਆਪ ਹੀ ਕਿਰਪਾ ਕਰਦੇ ਹਨ, ਦੱਸਦੇ ਹਨ ਕਿ ਇਹ ਸੇਵਾ ਚਾਕਰੀ ਨਾਮ ਵਸੇ ਮਨ ਆਏ। ਗੁਰੂ ਦਾ ਕਿਹਾ ਹੋਇਆ ਮੰਨਣਾ ਐਸੀ ਸੇਵਾ ਹੈ, ਐਸੀ ਚਾਕਰੀ ਹੈ ਜਿਸ ਦੀ ਬਰਕਤ ਨਾਲ ਵਾਹਿਗੁਰੂ ਦਾ ਨਾਮ ਮਨ ਵਿੱਚ ਆ ਵਸਦਾ ਹੈ। ਨਾਮੇ ਹੀ ਤੇ ਸੁਖ ਪਾਈਏ ਸੱਚੇ ਸ਼ਬਦ ਸੁਹਾਏ। ਪਰਮਾਤਮਾ ਦੇ ਨਾਮ ਦੇ ਰਾਹੀਂ ਹੀ ਆਤਮਿਕ ਆਨੰਦ ਮਿਲਦਾ ਹੈ ਤੇ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦੇ ਰਾਹੀਂ ਆਪਣਾ ਆਤਮਿਕ ਜੀਵਨ ਸੋਹਣਾ ਬਣ ਜਾਂਦਾ ਹੈ। ਹੁਣ ਸੋਹਣਾ ਤਾਂ ਹੀ ਬਣੇਗਾ ਪਿਆਰਿਓ, ਜੇ ਆਪਾਂ ਪਾਤਸ਼ਾਹ ਦਾ ਕਿਹਾ ਹੋਇਆ ਕਹਿਣਾ ਮੰਨਾਂਗੇ। ਪਾਤਸ਼ਾਹ ਨੇ ਜਿੱਥੇ ਨਾਮ ਸਿਮਰਨ 'ਤੇ ਜ਼ੋਰ ਦਿੱਤਾ ਹੈ, ਨਾਲ ਹੀ ਆਪਣੀ ਜ਼ਿੰਦਗੀ ਨੂੰ ਉੱਚਾ ਚੱਕਣ ਵਾਸਤੇ ਕੁਛ ਹਦਾਇਤਾਂ ਕੀਤੀਆਂ ਹਨ, ਜਿਸ ਤੋਂ ਆਪਾਂ ਮੰਨਣ ਤੋਂ ਬਿਲਕੁਲ ਇਨਕਾਰੀ ਹਾਂ ਕਿ ਇਹ ਪਾਤਸ਼ਾਹ ਦਾ ਹੁਕਮ ਹੀ ਨਹੀਂ ਹੈ। ਬਾਣੀ ਬਾਣਾ ਕੀ ਹੈ? ਮਨ ਮੇਰੇ ਅਨਦਿਨ ਜਾਗ ਹਰ ਚੇਤ। ਸੋ ਪਾਤਸ਼ਾਹ ਨੇ ਆਪ ਹੀ ਆਪਾਂ ਨੂੰ ਦੱਸ ਦਿੱਤਾ ਕਿ ਹੇ ਮੇਰੇ ਮਨ, ਹਰ ਵੇਲੇ ਵਿਕਾਰਾਂ ਦੇ ਹੱਲਿਆਂ ਵੱਲੋਂ ਸੁਚੇਤ ਰਹੋ। ਆਪਣੀ ਖੇਤੀ ਰੱਖ ਲੈ, ਕੂੰਜ ਪੜੇਗੀ ਖੇਤ ਰਹਾਓ। ਨਹੀਂ ਤਾਂ ਇਸੇ ਤਰ੍ਹਾਂ ਆਪਣੇ ਆਤਮਿਕ ਜੀਵਨ ਦੀ ਫਸਲ ਜਪਿਆ ਤਪਿਆ ਸਭ ਕਾਮ ਕ੍ਰੋਧ ਹੰਕਾਰ ਇਹ ਲੈ ਜਾਣਗੇ ਤੇ ਬਚੇਗਾ ਕੀ ਫਿਰ? ਡਿਪਰੈਸ਼ਨ। ਕਹਿਣਾ ਪਾਠ ਵੀ ਬੜੇ ਕਰਦੇ ਸੀ, ਪਤਾ ਨਹੀਂ ਇਹ ਕਿਉਂ ਹੋ ਗਿਆ। ਅੰਤ ਨੂੰ ਤੇਰੇ ਉਮਰ ਦੇ ਖੇਤ ਵਿੱਚ ਕੂੰਜ ਆ ਪਵੇਗੀ। ਭਾਵ ਇਸ ਤਰ੍ਹਾਂ ਹੀ ਕਰਦਿਆਂ ਜਦੋਂ ਲੋੜ ਪਈ ਥੋੜ੍ਹਾ ਪਾਠ ਕਰ ਲਿਆ, ਥੋੜ੍ਹਾ ਸੁਧਰਨ ਦੀ ਕੋਸ਼ਿਸ਼ ਕੀਤੀ, ਸੁਧਰਨਾ ਨਹੀਂ, ਕੋਸ਼ਿਸ਼ ਕੀਤੀ ਮਾੜੀ ਜਿਹੀ, ਇਸ ਤਰ੍ਹਾਂ ਹੀ ਬੁੱਢੇ ਹੋ ਜਾਂਦੇ ਹਾਂ। ਅਤੇ ਬੁੱਢੇ ਹੋਣ ਤੋਂ ਬਾਅਦ ਅੱਗੇ ਅਵਸਥਾ ਜਿਹੜੀ ਆਉਂਦੀ ਹੈ ਸਾਹਮਣੇ ਹੀ ਹੈ, ਕੋਈ ਲੁਕੀ ਨਹੀਂ ਹੈ। ਪਰ ਆਪਾਂ ਬਾਣੀ ਪੜ੍ਹਨਾ ਤੇ ਕੀ, ਮੰਨਣਾ ਤਾਂ ਕੀ, ਸਿਰਫ ਪੂਜਾ ਵਾਂਗ ਕਰਦੇ ਹਾਂ। ਮਨ ਕੀਆਂ ਇੱਛਾ ਪੂਰੀਆਂ ਸ਼ਬਦ ਰਹਿਆ ਭਰਪੂਰ। ਜਿਹੜੇ ਬੰਦੇ ਪਰਮਾਤਮਾ ਦੇ ਅੱਧ ਵਿੱਚ ਤੇ ਪ੍ਰੇਮ ਵਿੱਚ ਰਹਿ ਕੇ ਉਸ ਦੀ ਭਗਤੀ ਦਿਨ ਰਾਤ ਕਰਦੇ ਹਨ, ਉਹਨਾਂ ਦੇ ਮਨ ਦੀਆਂ ਭਾਵਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਪਿਆਰਿਓ, ਫਿਰ ਆਪਾਂ ਨੂੰ ਹੁਕਮ ਮੰਨਣਾ ਆ ਜਾਂਦਾ ਹੈ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਮੁੱਢਲੀ ਸਿੱਖੀ ਦੀ ਵਿੱਦਿਆ ਆਪਣੇ ਹੱਥ ਵਿੱਚ ਆ ਜਾਂਦੀ ਹੈ। ਤਾਂ ਪਾਤਸ਼ਾਹ ਅੱਗੇ ਕਿਰਪਾ ਕਰਦੇ ਹਨ ਇਸੇ ਤਰ੍ਹਾਂ ਹੀ, ਸੱਚੇ ਸ਼ਬਦ ਸਦਾ ਮਨ ਰਾਤਾ, ਭਰਮ ਗਿਆ ਸਰੀਰੋਂ ਦੂਰ। ਉਹਨਾਂ ਦਾ ਮਨ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਵਿੱਚ ਰੰਗਿਆ ਰਹਿੰਦਾ ਹੈ। ਭਟਕਣਾ ਉਹਨਾਂ ਦੇ ਸਰੀਰਾਂ ਵਿੱਚੋਂ ਉੱਕਾ ਹੀ ਮਿਟ ਜਾਂਦੀ ਹੈ, ਫਿਰ ਮਨ ਭਟਕਦਾ ਨਹੀਂ। ਜੋ ਪਾਤਸ਼ਾਹ ਕਰ ਰਿਹਾ ਹੈ ਠੀਕ ਕਰ ਰਿਹਾ ਹੈ ਤੇ ਆਪ ਆਪਣੇ ਵਿਕਾਰਾਂ ਵੱਲੋਂ ਸੁਚੇਤ ਰਹਿੰਦਾ ਹੈ, ਆਪਣੀ ਬੋਲ ਬਾਣੀ ਤੇ ਕੰਟਰੋਲ ਕਰਦਾ ਹੈ। ਮੇਰੇ ਮੂੰਹ ਤੋਂ ਐਸਾ ਸ਼ਬਦ ਨਾ ਨਿਕਲੇ ਕਿਸੇ ਦਾ ਦਿਲ ਦੁਖੇ, ਮੈਂ ਐਸੇ ਵਾਧੂ ਦੇ ਰਸਮੋ ਰਿਵਾਜ ਤੋਂ ਪਰੇ ਰਵਾਂ। ਫਿਰ ਨਿਰਮਲ ਸਾਹਿਬ ਪਾਇਆ ਸਾਚਾ ਗੁਣੀ ਗਹੀਰ। ਜਦੋਂ ਇਸ ਤਰ੍ਹਾਂ ਪਾਤਸ਼ਾਹ ਦੇ ਕਹੇ ਅਨੁਸਾਰ ਤੁਰਦਾ ਹੈ ਤਾਂ ਉਹ ਸਦਾ ਥਿਰ ਰਹਿਣ ਵਾਲੇ ਗੁਣਾਂ ਦੇ ਖਜ਼ਾਨੇ ਪਵਿੱਤਰ ਸਰੂਪ ਮਾਲਕ ਵਾਹਿਗੁਰੂ ਨੂੰ ਮਿਲ ਪੈਂਦਾ ਹੈ। ਜੋ ਜਾਗੇ ਸੇ ਉਬਰੇ, ਸੂਤੇ ਗਏ ਮੁਹਾਏ। ਜਿਹੜੇ ਬੰਦੇ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦੇ ਹਨ, ਉਹ ਵਿਕਾਰਾਂ ਤੋਂ ਬਚ ਜਾਂਦੇ ਹਨ। ਜਿਹੜੇ ਮਾਇਆ ਦੇ ਮੋਹ ਦੀ ਨੀਂਦ ਵਿੱਚ ਸੌਂ ਜਾਂਦੇ ਹਨ, ਉਹ ਆਤਮਿਕ ਜੀਵਨ ਦੀ ਰਾਸ ਪੂੰਜੀ ਲੁਟਾ ਜਾਂਦੇ ਹਨ। ਕਿਉਂਕਿ ਹੁੰਦਾ ਕੀ ਹੈ, ਬੰਦੇ ਦਾ ਜਿਹੜਾ ਸਫਲਤਾ ਦਾ ਪੈਮਾਨਾ ਹੈ, ਇਸ ਤਰ੍ਹਾਂ ਚੱਲਦਾ ਹੈ ਕਿ ਉਸ ਨੂੰ ਲੱਗਦਾ ਹੈ ਕਿ ਇਹ ਸਫਲਤਾ ਮੇਰੇ ਕਾਰਨ, ਮੇਰੇ ਤਰੀਕਿਆਂ ਕਾਰਨ ਆਈ ਹੈ। ਉਸ ਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਕਿਹੜੇ ਵੇਲੇ ਸੱਚ ਤੋਂ ਦੂਰ ਚਲਿਆ ਜਾਂਦਾ ਹੈ। ਸੱਚਾ ਸ਼ਬਦ ਨਾ ਪਛਾਨਿਓ, ਸੁਪਨਾ ਗਿਆ ਵਿਹਾਏ। ਉਹ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਦੀ ਸਾਰ ਨਹੀਂ ਜਾਣਦੇ। ਉਹਨਾਂ ਦੀ ਜ਼ਿੰਦਗੀ ਸੁਪਨੇ ਵਾਂਗ ਵਿਅਰਥ ਬੀਤ ਜਾਂਦੀ ਹੈ। ਸੁੰਨੇ ਘਰ ਕਾ ਪਾਹੁਣਾ ਜਿਉ ਆਇਆ ਤਿਉ ਜਾਏ। ਉਹ ਜਗਤ ਤੋਂ ਤਿਵੇਂ ਹੀ ਖਾਲੀ ਹੱਥ ਚਲੇ ਜਾਂਦੇ ਹਨ ਜਿਵੇਂ ਕਿਸੇ ਸੁੰਨੇ ਘਰ ਵਿੱਚ ਕੋਈ ਪ੍ਰਾਹੁਣਾ ਆ ਕੇ ਚਲਾ ਜਾਂਦਾ ਹੈ। ਮਨਮੁਖ ਜਨਮ ਬਿਰਥਾ ਗਿਆ, ਕਿਆ ਮੂੰਹ ਦੇਸੀ ਜਾਏ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦਾ ਜੀਵਨ ਵਿਅਰਥ ਬੀਤ ਜਾਂਦਾ ਹੈ। ਉਹ ਇੱਥੋਂ ਜਾ ਕੇ ਅਗਾਂਹ ਕੀ ਮੂੰਹ ਵਿਖਾਏਗਾ? ਪ੍ਰਭੂ ਦੀ ਹਾਜ਼ਰੀ ਵਿੱਚ ਸ਼ਰਮਿੰਦਾ ਹੀ ਹੋਵੇਗਾ। ਸਭ ਕੁਛ ਆਪੇ ਆਪ ਹੈ, ਹਉਮੈ ਵਿੱਚ ਕਹਿ ਨਾ ਜਾਏ। ਜੀਵਾਂ ਤੇ ਭੀ ਕੀ ਵਸ। ਵਾਹਿਗੁਰੂ ਆਪ ਹੀ ਆਪ ਸਭ ਕੁਝ ਕਰਨ ਦੇ ਸਮਰੱਥ ਹੈ। ਉਂਝ ਹਉਮੈ ਵਿੱਚ ਫਸਿਆ ਇਹ ਸੱਚਾਈ ਆਖੀ ਨਹੀਂ ਜਾ ਸਕਦੀ। ਭਾਵ ਹਉਮੈ ਵਿੱਚ ਫਸੇ ਜੀਵ ਨੂੰ ਇਹ ਸਮਝ ਹੀ ਨਹੀਂ ਆਉਂਦੀ ਪਰਮਾਤਮਾ ਆਪ ਹੀ ਸਭ ਕੁਝ ਕਰਨ ਯੋਗ ਹੈ। ਗੁਰ ਕੈ ਸ਼ਬਦ ਪਛਾਨੀਏ, ਦੁੱਖ ਹਉਮੈ ਵਿੱਚ ਹੋ ਜਾਏ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਆਪਣੇ ਅੰਦਰ ਹਉਮੈ ਦਾ ਦੁੱਖ ਦੂਰ ਕੀਤਿਆਂ ਇਹ ਸਮਝ ਆਉਂਦੀ ਹੈ। ਸਤਿਗੁਰ ਸੇਵਨ ਆਪਣਾ, ਹੋ ਤਿਨ ਕੈ ਲਾਗੋ ਪਾਏ। ਜਿਹੜੇ ਮਨੁੱਖ ਆਪਣੇ ਗੁਰੂ ਦੀ ਸੇਵਾ ਕਰਦੇ ਹਨ, ਭਾਵ ਗੁਰੂ ਦੇ ਦੱਸੇ ਰਾਹ ਤੇ ਤੁਰਦੇ ਹਨ, ਮੈਂ ਉਹਨਾਂ ਦੇ ਚਰਨੀਂ ਲੱਗਦਾ ਹਾਂ। ਨਾਨਕ ਦਰ ਸੱਚੇ ਸਚਿਆਰ ਹੈ, ਹੋ ਤਿਨ ਬਲਿਹਾਰੇ ਜਾਉ। ਹੇ ਨਾਨਕ, ਮੈਂ ਉਹਨਾਂ ਬੰਦਿਆਂ ਤੋਂ ਕੁਰਬਾਨ ਜਾਂਦਾ ਹਾਂ ਜਿਹੜੇ ਸਦਾ ਥਿਰ ਪ੍ਰਭੂ ਦੇ ਦਰ ਤੇ ਸਰਖਰੂ ਹੁੰਦੇ ਹਨ।
ਪਾਤਸ਼ਾਹ ਸਾਰਿਆਂ ਤੇ ਕਿਰਪਾ ਕਰਨ। ਆਓ ਅਰਦਾਸ ਕਰੀਏ, ਅਸੀਂ ਇਹ ਵਿਕਾਰਾਂ, ਭਰਮਾਂ, ਹੋਰ ਇਸ ਤਰ੍ਹਾਂ ਦੀਆਂ ਆਦਤਾਂ ਜਿਨ੍ਹਾਂ ਤੋਂ ਬਚ ਸਕੀਏ, ਉਹਦੇ ਦਰਗਾਹ ਵਿੱਚ ਸੱਚੇ ਹੋਈਏ। ਆਓ ਪਿਆਰ ਨਾਲ ਆਖੀਏ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।